ਚੌਵੀ ਅਪ੍ਰੈਲ ਉੱਨੀ ਸੌ ਅੱਸੀ ਈਸਵੀ ਨੂੰ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਤੇ ਨਾਲ ਉਹਦਾ ਬੋਡੀਗਾਰਡ ਤੇ ਡਰਾਈਵਰ ਸਿੱਖਾਂ ਦੇ ਹੱਥੋਂ ਮਾਰੇ ਗਏ। ਕੌਣ ਸੀ ਨਿਰੰਕਾਰੀ ਮੁਖੀ ਗੁਰਬਚਨ ਸਿੰਘ? ਕਿਉਂ ਸਿੱਖਾਂ ਨੇ ਇਹਨੂੰ ਕਤਲ ਕੀਤਾ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਕੋਈ ਭੁੱਲ ਨਹੀਂ ਸਕਦਾ, ਜਦੋਂ ਇਹਨਾਂ ਨਿਰੰਕਾਰੀਆਂ ਨੇ ਨਿਹੱਥੇ ਗੁਰੂ ਦੇ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਗੁਰਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਜਦੋਂ ਫੈਸਲਾ ਕੋਰਟ ਦੇ ਹੱਥ ਵਿੱਚ ਆਇਆ ਤੇ ਕੋਰਟ ਨੇ ਇਹ ਫੈਸਲਾ ਪੰਜਾਬ ਤੋਂ ਬਾਹਰ ਕਰਨਾਲ ਦੇ ਵਿੱਚ ਭੇਜ ਦਿੱਤਾ ਕਿ ਕਰਨਾਲ ਦੀ ਕੋਰਟ ਇਹ ਸਾਰੀ ਘਟਨਾ ਦਾ ਫੈਸਲਾ ਕਰੇਗੀ। ਹੁਣ ਕਰਨਾਲ ਦੀ ਜਿਹੜੀ ਕੋਰਟ ਦੇ ਵਿੱਚ ਜੱਜ ਬੈਠਾ ਸੀਗਾ ਮਿਸਟਰ ਗੁਪਤਾ, ਇਹ ਸੁਣਨ ਵਿੱਚ ਆਇਆ, ਇਹ ਪੜ੍ਹਨ ਵਿੱਚ ਆਇਆ ਕਿ ਭਾਈ ਉਹਨੂੰ ਚੰਗਾ ਪੈਸਾ ਦਿੱਤਾ ਗਿਆ ਕਿ ਤੂੰ ਕੋਈ ਵੀ ਜਿਹੜਾ ਫੈਸਲਾ ਆ ਉਹ ਨਿਰੰਕਾਰੀ ਗੁਰਬਚਨ ਸਿੰਘ ਦੇ ਖਿਲਾਫ ਨਹੀਂ ਕਰਨਾ। ਮਿਸਟਰ ਗੁਪਤਾ ਜੋ ਜੱਜ ਸੀਗਾ, ਉਹਨੂੰ ਚੰਗੀ ਰਕਮ ਦਿੱਤੀ ਗਈ ਕਿ ਤੂੰ ਕੋਈ ਵੀ ਫੈਸਲਾ ਨਿਰੰਕਾਰੀ ਗੁਰਬਚਨ ਦੇ ਖਿਲਾਫ ਨਹੀਂ ਕਰਨਾ। ਵਕੀਲਾਂ ਨੇ ਵੀ ਆਪਣਾ ਕੋਈ ਬਹੁਤਾ ਚੰਗਾ ਯੋਗਦਾਨ ਨਾ ਦਿਖਾਇਆ। ਉਹਨਾਂ ਨੇ ਜਿਹੜਾ ਕੇਸ ਬਣਾਇਆ ਬੜਾ ਕਮਜ਼ੋਰ ਜਿਹਾ ਕੇਸ ਬਣਾਇਆ, ਬੜਾ ਹਲਕਾ ਕੇਸ ਬਣਾਇਆ। ਇਹ ਗੱਲਾਂ ਹੋਣ ਲੱਗ ਪਈਆਂ। ਗੁਰਬਚਨ ਸਿੰਘ ਕਹਿਣ ਲੱਗ ਪਿਆ ਕਿ ਮੈਂ ਤੇ ਆਪਣੇ ਇਕਾਹਠ ਜਿਹੜੇ ਮੇਰੇ ਸਾਥੀ ਨੇ, ਮੈਂ ਸਾਰਿਆਂ ਸਮੇਤ ਬਰੀ ਹੋ ਜਾਣਾ ਆ। ਉਹੀ ਕੁਛ ਹੋਇਆ ਜੀ ਕਿ ਜਦੋਂ ਪੈਸਾ ਕਿਸੇ ਵੱਲ ਡਿੱਗਦਾ ਆ ਤੇ ਬੰਦਾ ਆਪਣਾ ਈਮਾਨ ਵੇਚ ਦਿੰਦਾ ਆ। ਚਾਰ ਜਨਵਰੀ ਉੱਨੀ ਸੌ ਅੱਸੀ ਈਸਵੀ ਨੂੰ ਕਰਨਾਲ ਕੋਰਟ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਕਿ ਇਸ ਸਾਰੀ ਘਟਨਾ ਦੇ ਵਿੱਚ ਨਿਰੰਕਾਰੀ ਗੁਰਬਚਨ ਸਿੰਘ ਤੇ ਉਹਦੇ ਸਾਥੀ ਬੇਕਸੂਰ ਹੈ, ਇਹਨਾਂ ਨੂੰ ਬਰੀ ਕੀਤਾ ਜਾਵੇ।
ਹੁਣ ਸਿੱਖਾਂ ਨੂੰ ਕੋਰਟ ਤੋਂ ਇਨਸਾਫ ਦੀ ਆਸ ਸੀ, ਪਰ ਉੱਥੋਂ ਇਨਸਾਫ ਨਹੀਂ ਹੋ ਰਿਹਾ। ਫਿਰ ਸਿੱਖਾਂ ਨੇ ਮਨ ਦੇ ਵਿੱਚ ਸੋਚ ਲਿਆ ਕਿ ਅਸੀਂ ਹੁਣ ਫੈਸਲਾ ਆਪ ਕਰਾਂਗੇ ਤੇ ਜੋ ਬਣਦੀ ਸਜ਼ਾ ਆ ਉਹ ਵੀ ਅਸੀਂ ਆਪ ਦੇਵਾਂਗੇ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਕੈਨੇਡਾ ਦੇ ਜਥੇਦਾਰ ਸਰਦਾਰ ਤਲਵਿੰਦਰ ਸਿੰਘ ਹੋਣਾ ਨੇ ਸਾਰੀ ਇੱਕ ਵਿਉਂਤਬੰਦੀ ਬਣਾ ਲਈ ਕਿ ਕਿਵੇਂ ਅਸੀਂ ਇਸ ਪਾਪੀ ਨੂੰ ਨਰਕ ਭੇਜਣਾ ਆ। ਫਿਰ ਬਹੁਤਾ ਸਮਾਂ ਨਹੀਂ ਪਿਆ, ਅੱਜ ਦੇ ਦਿਨ ਸਰਦਾਰ ਰਣਜੀਤ ਸਿੰਘ ਤੇ ਸਰਦਾਰ ਕਾਬਲ ਸਿੰਘ ਹੋਣਾ ਨੇ ਨਿਰੰਕਾਰੀ ਗੁਰਬਚਨ ਦੇ ਘਰ ਵੜ ਕੇ ਉਹਦਾ ਸੋਧਾ ਲਾਇਆ ਤੇ ਨਾਲ ਦੀ ਨਾਲ ਗੁਰਬਚਨ ਸਿੰਘ ਦਾ ਡਰਾਈਵਰ ਤੇ ਬੋਡੀਗਾਰਡ ਵੀ ਸਿੱਖਾਂ ਦੇ ਹੱਥੋਂ ਮਾਰੇ ਗਏ। ਜੋ ਇਸ ਪਾਪੀ ਨੇ ਪਾਪ ਕਮਾਇਆ ਸੀ, ਇਸ ਪਾਪੀ ਨੂੰ ਇਹਦੇ ਪਾਪ ਦੀ ਸਜ਼ਾ ਸਰਦਾਰ ਰਣਜੀਤ ਸਿੰਘ ਤੇ ਸਰਦਾਰ ਕਾਬਲ ਸਿੰਘ ਹੋਣਾ ਨੇ ਦੇ ਦਿੱਤੀ ਸੀ। ਵਿਸਾਖੀਆਂ ਦੇ ਇਤਿਹਾਸ ਦੇ ਵਿੱਚੋਂ ਇਹ ਇਤਿਹਾਸ ਵੀ ਸਿੱਖਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਇਹ ਕੋਈ ਬਹੁਤ ਪੁਰਾਣਾ ਨਹੀਂ ਹੈ, ਉੱਨੀ ਸੌ ਅਠੱਤਰ ਦੀ ਗੱਲ ਹੈ। ਕੋਈ ਕਸੂਰ ਨਹੀਂ ਸੀ, ਬੇਕਸੂਰ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਉਹ ਸਿੱਖ ਸ਼ਹੀਦ ਕੀਤੇ ਗਏ। ਜਦੋਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ, ਫਿਰ ਮਜਬੂਰਨ ਸਿੱਖਾਂ ਨੇ ਹਥਿਆਰ ਚੁੱਕ ਕੇ ਆਪ ਇਨਸਾਫ ਲਿੱਤਾ। ਸੋ ਅੱਜ ਦੇ ਦਿਨ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਈਸਵੀ ਨੂੰ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਤੇ ਉਹਦਾ ਬੋਡੀਗਾਰਡ ਤੇ ਉਹਦਾ ਡਰਾਈਵਰ ਸਿੱਖਾਂ ਦੇ ਹੱਥੋਂ ਮਾਰਿਆ ਗਿਆ। ਸਿੱਖਾਂ ਨੇ ਇਹਦੇ ਘਰ ਜਾ ਕੇ ਇਹਦਾ ਸੋਧਾ ਲਾਇਆ ਸੀ ਤੇ ਬਦਲਾ ਲਿਆ ਸੀਗਾ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੀ ਵਿਸਾਖੀ ਦੇ ਵਿੱਚ ਜਿਹੜੇ ਗੁਰੂ ਕੇ ਸਿੱਖ ਸ਼ਹੀਦ ਹੋਏ ਸੀ ਉਸ ਗੱਲ ਦਾ। ਗੁਰੂ ਮਾਲਕ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।